ਆਮ ਆਦਮੀ ਪਾਰਟੀ ਵੱਲੋਂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਬਣਾਏ ਜਾਣ ਤੋਂ ਬਾਅਦ ਆਪ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਇਸੇ ਦੇ ਚਲਦਿਆਂ ਹੀ ਆਮ ਆਦਮੀ ਪਾਰਟੀ ਦੇ ਮਾਝਾ ਜ਼ੋਨ ਦੇ ਪ੍ਰਧਾਨ ਕਵਲਪ੍ਰੀਤ ਸਿੰਘ ਕਾਕੀ ਅਤੇ ਸੀਨੀਅਰ ਨੇਤਾ ਡਾਕਟਰ ਮਨਮੋਹਨ ਸਿੰਘ ਭਾਗੋਵਾਲੀਆ ਤੇ ਹੋਰ ਵਰਕਰ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੂੰ ਅੱਜ ਵਧਾਈ ਦੇਣ ਲਈ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਪਹੁੰਚੇ। ਇਸ ਮੌਕੇ ਉਹਨਾਂ ਨੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ 'ਚ ਮੱਥਾ ਵੀ ਟੇਕਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਾਝਾ ਜ਼ੋਨ ਦੇ ਪ੍ਰਧਾਨ ਕਵਲਪ੍ਰੀਤ ਸਿੰਘ ਕਾਕੀ ਨੇ ਕਿਹਾ ਹੈ ਕਿ ਗੁਰਦਾਸਪੁਰ ਦੀ ਜਿਮਨੀ ਚੋਣ ਲਈ ਆਮ ਆਦਮੀ ਪਾਰਟੀ ਵੱਲੋਂ ਹੁਣ ਤੋਂ ਹੀ ਪੂਰੀ ਤਿਆਰੀ ਕਰ ਲਈ ਗਈ ਹੈ। ਇਸੇ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਭਾਗੋਵਾਲੀਆ ਨੇ ਵੀ ਸਪਸ਼ਟ ਕੀਤਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਕਵਲਪ੍ਰੀਤ ਸਿੰਘ ਕਾਕੀ ਨੂੰ ਮਾਝਾ ਜ਼ੋਨ ਦਾ ਪ੍ਰਧਾਨ ਬਣਾ ਕੇ ਅਤੇ ਹੁਣ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕਰਕੇ ਗੁਰਦਾਸਪੁਰ 'ਚ ਪਾਰਟੀ ਨੂੰ ਵੱਡਾ ਬਲ ਦਿੱਤਾ ਹੈ, ਜਿਸ ਨਾਲ ਗੁਰਦਾਸਪੁਰ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਚੰਗਾ ਪ੍ਰਦਰਸ਼ਨ ਕਰੇਗੀ।
ਅੱਜ ਸਰਦਾਰ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਜੀ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਬਣੇ ਨੇ, ਅੱਜ ਉਹਨਾਂ ਦੇ ਇਸ ਗ੍ਰਹਿ ਵਿੱਚ ਉਹਨਾਂ ਨੂੰ ਵਧਾਈ ਦੇਣ ਵਾਸਤੇ ਸਾਰੇ ਇਕੱਤਰ ਹੋਏ ਆ ਤੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਆਪਾਂ ਮੱਥਾ ਟੇਕਣ ਜਾਵਾਂਗੇ। ਤੇ ਇਸ ਤੋਂ ਬਾਅਦ ਸਾਡੀ ਗੁਰਦਾਸਪੁਰ ਦੀ ਜਿਹੜੀ ਆ ਪਲੈਨਿੰਗ ਜਿਹੜੀ ਹੈਗੀ ਆ ਆਪਣੀ ਜਿਮਨੀ ਚੋਣ ਆ ਉਹ ਆ ਰਹੀ ਹੈ, ਉਹਦੇ ਵਾਸਤੇ ਅਸੀਂ ਸਾਰੇ ਵਿਚਾਰਾਂ ਕਰਨੀਆਂ ਔਰ ਤਗੜੇ ਹੋ ਕੇ ਅਸੀਂ ਗੁਰਦਾਸਪੁਰ ਦੀ ਇਲੈਕਸ਼ਨ ਨੂੰ ਲੜਨਾ। 2-3 ਤੋਂ ਅਕਾਲੀ ਦਲ ਨੇ ਇੱਕ ਜਬਰ ਵਿਰੋਧੀ ਲਹਿਰ ਚਾਲੂ ਕੀਤੀ ਆ ਤੇ ਉਹਦੇ ਵਿੱਚ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਝੂਠੇ ਪਰਚੇ ਹੁੰਦੇ ਨੇ ਉਹ ਝੂਠਾ ਪਰਚਾ ਕਰਨ ਵਾਲਾ ਵੀ ਓਨਾ ਹੀ ਜ਼ਿੰਮੇਵਾਰ ਹੁੰਦਾ, ਉਹ ਵੀ ਓਨਾ ਹੀ ਦੋਸ਼ੀ ਹੁੰਦਾ। ਤਾਂ ਮੈਂ ਉਹਨਾਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ 10 ਸਾਲ ਦੇ ਵਿੱਚ ਜਿਹੜੇ ਤੁਸਾਂ ਝੂਠੇ ਪਰਚੇ ਕੀਤੇ ਨੇ ਉਹਦਾ ਜ਼ਿੰਮੇਵਾਰ ਕੌਣ ਹੈ? ਹੁਣ ਸਾਡੀ ਜਿਹੜੀ ਹੈ ਜਿਮਨੀ ਚੋਣ ਉਹ ਆ ਚੁੱਕੀ ਹੈ ਤੇ ਸਾਡੀਆਂ ਜਿਹੜੀਆਂ ਜਿਹੜੀ ਆ ਆਪ ਦੀ ਉਹ ਬਾਡੀ ਵੀ ਤਿਆਰ ਹੋ ਚੁੱਕੀ ਹੈ। ਅਸੀਂ ਸਾਰਿਆਂ ਨੂੰ ਤਗੜੇ ਹੋ ਕੇ ਹੁਣ ਜਿਹੜੀ ਆ ਉਹ ਜਿਮਨੀ ਚੋਣ ਦੀ ਤਿਆਰੀ ਕਰਨ ਵਿੱਚ ਰੁੱਝ ਚੁੱਕੇ ਹਾਂ ਤੇ ਅਸੀਂ ਇਹ ਜਿਮਨੀ ਚੋਣ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਜਿਹੜੀ ਆ ਚੋਣ ਲੜਨ ਜਾ ਰਹੇ ਹਾਂ।
ਆਮ ਆਦਮੀ ਪਾਰਟੀ ਵੱਲੋਂ ਲੰਮੇ ਸਮੇਂ ਤੋਂ ਪੈਂਡਿੰਗ ਜਿਹੜਾ Punjab ਦਾ ਢਾਂਚਾ ਸੀ ਉਹ ਬਣਾ ਕੇ ਬਹੁਤ ਹੀ ਕਾਬਲ ਜਿਹੜੀ Leadership ਆ ਉਹ ਦਿੱਤੀ ਆ Punjab ਨੂੰ ਤੇ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ ਨੂੰ। ਮਾਝੇ ਦੇ ਵਿੱਚ ਸਰਦਾਰ ਕਵਲਪ੍ਰੀਤ ਸਿੰਘ ਜੀ ਕਾਕੀ ਉਹਨਾਂ ਨੂੰ ਪ੍ਰਧਾਨ ਬਣਾਇਆ ਔਰ ਜ਼ਿਲ੍ਹਾ ਗੁਰਦਾਸਪੁਰ ਤੋਂ ਸਰਦਾਰ ਖੁਸ਼ਹਾਲਪੁਰ ਸਾਹਿਬ ਨੂੰ ਗੁਰਪ੍ਰਤਾਪ ਸਿੰਘ ਜੀ ਨੂੰ ਬਣਾਇਆ। ਮੈਂ ਸਮਝਦਾ ਵੀ ਇਹ ਬਹੁਤ ਵਧੀਆ ਇੱਕ ਸਾਨੂੰ ਜੋੜੀ ਦਿੱਤੀ ਆ। ਇਹਦੇ ਨਾਲ ਜਿੱਥੇ ਮਾਝੇ ਦੇ ਵਿੱਚ ਤਾਂ ਤਾਕਤ ਫੜੇਗੀ ਪਾਰਟੀ, ਮੈਂ ਸਮਝਦਾ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਪਾਰਟੀ ਜਿਹੜੀ ਉਹ ਕੰਮ ਕਰੇਗੀ ਔਰ ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਜਿਮਨੀ ਇਲੈਕਸ਼ਨ ਆ ਰਹੀ ਆ ਉਹਦੇ ਵਿੱਚ ਅਸੀਂ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਆਪਣਾ ਪਾਰਟੀ ਦਾ ਦਿੱਤਾ ਹੋਇਆ ਉਮੀਦਵਾਰ ਜਿਤਾਵਾਂਗੇ। ਇਸ ਸਾਰੇ ਵਾਸਤੇ ਅਸੀਂ ਪਾਰਟੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਉਧਰ ਇਸ ਮੌਕੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਿੱਥੇ ਆਮ ਆਦਮੀ ਪਾਰਟੀ ਦੇ ਸਾਰੇ ਨੇਤਾਵਾਂ ਦਾ ਧੰਨਵਾਦ ਕੀਤਾ ਹੈ, ਉੱਥੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਅਤੇ ਖਾਸ ਤੌਰ ਤੇ ਹਲਕੇ ਦੇ ਅਕਾਲੀ ਨੇਤਾ ਸੁੱਚਾ ਸਿੰਘ ਲੰਗਾਹ ਉੱਪਰ ਤਿੱਖੇ ਵਾਰ ਕੀਤੇ ਹਨ। ਉਹਨਾਂ ਕਿਹਾ ਹੈ ਕਿ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਵੱਲੋਂ ਹਲਕੇ ਵਿੱਚ ਜਬਰ ਵਿਰੋਧੀ ਲਹਿਰ ਤਹਿਤ ਮੀਟਿੰਗਾਂ ਕਰਕੇ ਲੋਕਾਂ ਦਾ ਹਾਲ ਪੁੱਛਣ ਦੀ ਗੱਲ ਕੀਤੀ ਗਈ ਸੀ, ਪਰ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਸੁੱਚਾ ਸਿੰਘ ਲੰਗਾਹ ਵੱਲੋਂ ਆਪਣੇ ਹੀ ਅਕਾਲੀ ਵਰਕਰਾਂ ਤੇ ਝੂਠੇ ਪਰਚੇ ਕੀਤੇ ਜਾਂਦੇ ਸਨ, ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿੱਥੇ ਸੀ?
ਇਹ ਸਾਰੇ ਵਰਕਰ ਜਿਹੜੇ ਨੇ ਇਕੱਠੇ ਹੋਏ ਨੇ ਔਰ ਇਹਨਾਂ ਨੇ ਸਾਰਿਆਂ ਨੇ ਔਰ ਮੈਂ ਵੀ ਆਪਣੇ ਦਿਲ ਦੀਆਂ ਗਹਿਰਾਈਆਂ 'ਚੋਂ ਜਿੱਥੇ ਪਾਰਟੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਦਾ ਔਰ ਖਹਿਰਾ ਸਾਹਿਬ, ਅਮਨ ਅਰੋੜਾ ਜੀ, ਸਮੁੱਚੀ Leadership ਦਾ ਧੰਨਵਾਦ ਕੀਤਾ, ਉੱਥੇ ਇਹ ਵਰਕਰ ਜਿਹੜੇ ਇਸ ਇਲਾਕੇ ਦੇ ਨੇ ਉਹਨਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਬਦੌਲਤ ਅੱਜ ਇਸ ਹਲਕੇ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜ਼ਿਲ੍ਹੇ ਗੁਰਦਾਸਪੁਰ ਦਾ ਮਾਣ ਮਿਲਿਆ। ਔਰ ਇੱਥੇ ਗੱਲਾਂ ਕਰਦੇ ਤਸ਼ੱਦਦ ਦੀਆਂ, ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਸੀ, ਇੱਥੇ ਕਹਿ ਕੇ ਗਏ ਵੀ ਤਸ਼ੱਦਦ ਹੋਇਆ, ਪਰਚੇ ਹੋ ਰਹੇ। ਮੈਂ ਨਾ ਪਿਛਲੇ 5 ਸਾਲ ਜਦੋਂ ਦਾ ਤੁਸੀਂ ਆ ਇੱਥੇ ਸੁੱਚਾ ਇਹ ਲੰਗਾਹ ਨੂੰ ਇੰਚਾਰਜ ਬਣਾਇਆ, ਵੇਖੋ ਤਾਂ ਸਹੀ ਕਿੰਨੇ ਅਕਾਲੀ ਵਰਕਰਾਂ ਦੇ ਪਰਚੇ ਹੋਏ ਆ। ਹੁਣ ਤਾਂ ਕਾਂਗਰਸੀ ਜਿਹੜਾ ਵਿਧਾਇਕ ਆ ਉਹ ਆਮ ਪਾਰਟੀ ਦੇ ਵਰਕਰਾਂ ਤੇ ਅਕਾਲੀ ਦਲ ਵਰਕਰਾਂ ਤੇ ਕਰਾ ਰਿਹਾ ਨਾ। ਇਹ 5 ਸਾਲ ਲਗਾਤਾਰ ਅਕਾਲੀਆਂ ਦੇ ਵਰਕ ਕਰਾ ਰਹੇ ਪਰਚੇ, ਉਦੋਂ ਕਿੱਥੇ ਗਏ ਪ੍ਰਧਾਨ ਅਕਾਲੀ ਦਲ ਦਾ? ਇਸ ਕਰਕੇ ਮੈਂ ਸਮਝਦਾ ਵਾਂ ਵੀ ਇਹ ਇਹਨਾਂ ਨੂੰ ਵੇਖਣਾ ਚਾਹੀਦਾ, ਇਹਨਾਂ ਨੂੰ ਪਹਿਲਾਂ ਆਪਣਾ ਸੁਧਾਰ ਕਰਨਾ ਚਾਹੀਦਾ, ਫਿਰ ਲੋਕਾਂ 'ਚ ਆਉਣਾ ਚਾਹੀਦਾ। ਇਸ ਵੇਲੇ ਤਾਂ ਇਹਨਾਂ ਨੂੰ ਲੋਕਾਂ ਨੇ ਆਹ ਮੰਨਿਆ ਵੀ ਵਿਰੋਧੀ ਧਿਰ ਚੋਂ ਵੀ ਪਿੱਛੇ ਚਲੇ ਗਏ, ਕਦੀ ਇਤਿਹਾਸ 'ਚ ਨਹੀਂ ਇੱਦਾਂ। ਇਸ ਕਰਕੇ ਅਸੀਂ ਇਹਨਾਂ ਨੂੰ ਪੂਰੀ ਟੱਕਰ ਦਾਂਗੇ ਆਉਣ ਵਾਲੇ ਸਮੇਂ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, Punjab ਟੁਡੇ।